ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ class eighth ਦੇ ਲਈ math ਦਾ september exam ਦੋ ਹਜ਼ਾਰ ਪੱਚੀ ਦੇ ਲਈ ਸਤੰਬਰ ਪ੍ਰੀਖਿਆ term one ਹੈਗੀ। ਸੋ ਆਪਾਂ math ਦਾ ਸੋਲਿਊਸ਼ਨ ਲੈ ਕੇ ਆ ਚੁੱਕੇ ਹਾਂ ਇਸ ਵੀਡੀਓ ਵਿੱਚ। ਸੋ ਜੇਕਰ ਕਿਸੇ ਨੂੰ ਸੋਲਿਊਸ਼ਨ ਪੀਡੀਐਫ ਚਾਹੀਦੀ ਤਾਂ WhatsApp channel ਤੇ ਜੁਆਇਨ ਹੋ ਸਕਦਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਮੈਂ ਸਭ ਤੋਂ ਪਹਿਲਾਂ ਆ ਜਾਊਗਾ ਜਮਾਤ ਅੱਠਵੀਂ ਦਾ ਸਤੰਬਰ ਪ੍ਰੀਖਿਆ ਦਾ ਸਮਾਂ ਆਪਣੇ ਕੋਲ ਤਿੰਨ ਘੰਟੇ ਆ, ਕੁੱਲ ਅੰਕ ਅੱਸੀ ਨੇ, term one ਪ੍ਰੀਖਿਆ ਗਈ, ਪ੍ਰੀਖਿਆ ਗਣਿਤ ਦੀ ਆ। ਸੋ ਸਭ ਤੋਂ ਪਹਿਲਾਂ ਭਾਗ ਆਊਗਾ ਜਿਸ ਦੇ ਵਿੱਚ ਤੁਹਾਡੇ ਥਰਟੀਨ ਕੁਐਸਚਨ ਨੇਗੇ। ਸੋ ਇਸ ਵਾਰ ਥੋੜ੍ਹਾ ਜਿਹਾ ਚੇਂਜ ਵੀ ਹੋ ਸਕਦਾ ਗਾ, ਫਰਕ ਹੈਗਾ। ਜਿਵੇਂ ਸਭ ਤੋਂ ਪਹਿਲਾਂ ਸਹੀ ਉੱਤਰ ਦੀ ਚੋਣ ਕਰਨੀ ਹੈ ਤੁਸੀਂ। ਜਿਵੇਂ ਪਹਿਲਾ ਕੁਐਸਚਨ ਹੈ ਨੌਂ ਅਪੋਨ ਫੋਰ ਦਾ ਜੋੜਾਤਮਕ ਉਲਟ ਕੀ ਹੋਵੇਗਾ? ਸੋ ਪਹਿਲੇ ਦਾ ਤੁਹਾਡਾ ਜਿਹੜਾ ਆਨਸਰ ਆ ਜਾਊਗਾ। ਸੋ ਜਿਵੇਂ ਪਹਿਲੇ ਕੁਐਸਚਨ ਦਾ ਸੋਲਿਊਸ਼ਨ ਹੈਗਾ ਨੌਂ ਬਟੇ ਫੋਰ ਦਾ ਐਡੀਟਿਵ ਇਨਵਰਸ ਆਫ ਨੌਂ ਬਟੇ ਫੋਰ, ਮਤਲਬ ਜੋੜਾਤਮਕ ਉਲਟ ਦੱਸਣਾ ਹੈਗਾ। ਸਭ ਤੋਂ ਪਹਿਲਾਂ ਜੋੜਾਤਮਕ ਉਲਟ ਕੀ ਹੁੰਦਾ? ਜੋੜਾਤਮਕ ਉਲਟ ਉਹ ਸੰਖਿਆ ਹੁੰਦੀ ਹੈ ਜਿਸ ਨੂੰ ਕਿਸੇ ਦਿੱਤੀ ਗਈ ਸੰਖਿਆ ਵਿੱਚ ਜੋੜਨ ਤੇ ਨਤੀਜਾ ਜ਼ੀਰੋ ਆਉਂਦਾ ਗਾ। ਜਿਵੇਂ ਕਿਸੇ ਵੀ ਸੰਖਿਆ x ਦਾ ਜੋੜਾਤਮਕ ਉਲਟ ਮਾਈਨਸ x ਹੁੰਦਾ ਹੈ। ਸੋ ਇੱਥੇ ਦਿੱਤੀ ਗਈ ਸੰਖਿਆ ਨੌਂ ਬਾਈ ਫੋਰ ਆ, ਇਸ ਲਈ ਨੌਂ ਬਾਈ ਫੋਰ ਦਾ ਜੋੜਾਤਮਕ ਉਲਟ ਮਾਈਨਸ ਨੌਂ ਬਾਈ ਫੋਰ ਹੋਵੇਗਾ, ਕਿਉਂਕਿ ਨੌਂ ਬਟੇ ਫੋਰ ਪਲੱਸ ਬਰੈਕਟ 'ਚ ਮਾਈਨਸ ਨੌਂ ਬਾਈ ਫੋਰ ਇਕੁਅਲ ਟੂ ਹੋ ਗਈ ਜ਼ੀਰੋ। ਸੋ ਮਾਈਨਸ ਨੌਂ ਬਾਈ ਫੋਰ ਆ ਜਾਊ ਇਸਦਾ ਜੋੜਾਤਮਕ ਉਲਟ। ਸੋ ਇਹ ਤੁਸੀਂ ਧਿਆਨ ਨਾਲ ਦੇਖਣਾ ਗਾ ਕੀ ਪੁੱਛਿਆ ਗਿਆ ਕੁਐਸਚਨ 'ਚ। ਸੋ ਨੈਕਸਟ ਕੁਐਸਚਨ ਹੈ ਜਿਵੇਂ ਤੁਹਾਡਾ। ਸੋ ਆਪਾਂ ਹਰੇਕ ਕੁਐਸਚਨ ਡਿਟੇਲ 'ਚ ਸੋਲਵ ਕਰਾਂਗੇ। ਨੈਕਸਟ ਹੈ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਇੱਕ ਚਲ ਵਿੱਚ ਰੇਖੀ ਸਮੀਕਰਨ ਨਹੀਂ ਹੈ? ਸੋ ਇੱਕ ਚਲ ਵਿੱਚ ਰੇਖੀ ਸਮੀਕਰਨ ਜਿਹੜਾ ਹੈ ਨਹੀਂ ਗਾ, ਉਹ ਆਊਗਾ ਡੀ ਆਪਸ਼ਨ ਸਰ। ਸੋ ਸੈਕਿੰਡ ਦਾ ਡੀ ਆਪਸ਼ਨ ਹੀ ਰਾਈਟ ਹੈਗਾ, ਕਿਉਂਕਿ three z square plus minus one ਹੈਗਾ ਇਕੁਅਲ ਟੂ ਰੇਖੀ ਸਮੀਕਰਨ ਵਿੱਚ ਚਾਰ ਵੇਰੀਏਬਲ ਦੀ ਘਾਤ ਇੱਕ ਹੁੰਦੀ ਹੈ, ਜਿਹੜੀ ਉਹਦੀ ਪਾਵਰ ਹੁੰਦੀ ਹੈ ਉਹ ਇੱਕ ਆ, ਜਿੱਥੇ ਇੱਕ ਰੇਖੀ ਸਮੀਕਰਨ ਪੁੱਛਿਆ। ਲੇਕਿਨ ਇੱਥੇ z ਦਾ ਸਕੁਏਅਰ ਆ, ਟੂ ਹੈਗੀ ਪਾਵਰ, ਇਸ ਕਰਕੇ ਇਹ ਰੇਖੀ ਸਮੀਕਰਨ ਹੀ ਆ। ਸੋ ਇਹਨੂੰ ਦੋ ਘਾਤੀ ਸਮੀਕਰਨ ਕਹਿ ਸਕਦੇ ਹਾਂ ਆਪਾਂ, ਲੇਕਿਨ ਇੱਥੇ ਇੱਕ ਰੇਖੀ ਸਮੀਕਰਨ ਪੁੱਛਿਆ ਇਹਨਾਂ ਨੇ। ਸੋ ਨੈਕਸਟ ਕੁਐਸਚਨ ਨੰਬਰ ਥਰਡ ਕਰਦੇ ਹਾਂ ਜਿਵੇਂ ਤੁਹਾਡਾ। ਸੋ ਇਸ ਦਾ ਆਨਸਰ ਆ ਜਾਊਗਾ ਡੀ ਆਪਸ਼ਨ। ਤੇ ਨੈਕਸਟ ਕੁਐਸਚਨ ਨੰਬਰ ਥਰਡ, ਸਮੀਕਰਨ ਪੰਜ x ਇਕੁਅਲ ਟੂ ਦਸ ਹੈ ਤਾਂ ਹੱਲ ਕੀ ਹੈਗਾ? ਸੋ ਤੁਹਾਨੂੰ ਇਹ ਸਮੀ ਸਿੰਪਲ ਹੈ ਕੁਐਸਚਨ। ਸੋ x equal ਚ ਆ ਜਾਊਗਾ ਦਸ ਅਪਾਉਨ ਚ ਆ ਜੂ ਟੂ, ਸੋ ਇੱਧਰ ਟੂ ਦੇ ਪਹਾੜੇ ਤੇ ਦਸ ਕਿੰਨੇ ਤੇ ਆਉਂਦਾ? ਪੰਜ ਤੇ। ਸੋ ਆਨਸਰ ਆ ਜੂ ਇਸਦਾ ਪੰਜ। ਸੋ ਥਰਡ ਕੁਐਸਚਨ ਵੀ ਤੁਹਾਡਾ ਬਹੁਤ ਜ਼ਿਆਦਾ ਸਿੰਪਲ ਸੀ। ਸੋ ਪੰਜ ਦੇ ਪਹਾੜੇ ਤੇ ਟੂ ਤੇ ਆ ਜਾਂਦਾ, ਟੂ ਆਨਸਰ ਸਹੀ ਹੈ। ਸੋ ਆਪਣੇ ਤੋਂ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ, ਆਪਾਂ ਪੰਜ ਦੀ ਕੱਟ ਤੇ, ਲੇਕਿਨ ਇਹ ਟੂ ਤੇ ਆਊਗਾ। ਤੇ ਨੈਕਸਟ ਹੈ ਕੁਐਸਚਨ ਨੰਬਰ ਫੋਰਥ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਇੱਕ ਸਮਾਂਤਰ ਚਤੁਰਭੁਜ ਨਹੀਂ ਹੈ? ਸੋ ਫੋਰਥ ਕੁਐਸਚਨ ਤੁਹਾਡਾ ਇੰਪੋਰਟੈਂਟ ਆ ਜਿਵੇਂ।
ਸਮਲੰਬ ਚਤੁਰਭੁਜ। ਸੋ ਵਰਗ, ਆਇਤ ਤੇ ਸਮ ਚਤੁਰਭੁਜ, ਇਹਨਾਂ ਦੀਆਂ ਦੋਹਾਂ ਜੋੜੀਆਂ ਵਿਰੁੱਧ ਭੁਜਾਵਾਂ ਸਮਾਂਤਰ ਹੁੰਦੀਆਂ ਹਨ, ਪਰ ਸਮਲੰਬ ਚਤੁਰਭੁਜ ਸਿਰਫ ਇੱਕ ਜੋੜੀ ਸਮਭੁਜਾ, ਇੱਕ ਜੋੜੀ ਭੁਜਾਵਾਂ ਸਮਾਂਤਰ ਹੁੰਦੀ ਆ, ਇਸ ਕਰਕੇ ਇਹ ਸਮਾਂਤਰ ਚਤੁਰਭੁਜ ਨਹੀਂ ਹੈਗੀ। ਸੋ ਵਰਗ ਦੀਆਂ ਤਾਂ ਸਾਰੀਆਂ ਹੀ ਬਰਾਬਰ ਹੋਣਗੀਆਂ, ਆਇਤ ਦੀਆਂ ਦੋ ਬਰਾਬਰ ਹੁੰਦੀਆਂ, ਦੋ ਉਤਲੀਆਂ ਦੋ ਹੇਠਲੀਆਂ। ਸਮ ਚਤੁਰਭੁਜ ਦੀਆਂ ਵੀ ਇਸ ਪ੍ਰਕਾਰ ਹੁੰਦੀ ਹੈ, ਉਹ ਵੀ ਉਸ ਦੀਆਂ ਵੀ ਬਰਾਬਰ ਹੁੰਦੀਆਂ ਨੇਗੀਆਂ ਸਾਰੀਆਂ, ਠੀਕ ਹੈ। ਸਮਲੰਬ ਜਿਹੜੇ ਚਤੁਰਭੁਜ ਆ ਉਹਦੀਆਂ ਬਰਾਬਰ ਨਹੀਂ ਹੁੰਦੀਆਂ। ਸੋ ਨੈਕਸਟ ਆ ਜਾਊਗਾ, ਇੱਕ ਵਰਗ ਦੇ ਕੋਣ ਇੱਕ ਦੂਜੇ ਨੂੰ ਕਿਹੜੇ ਤੇ ਕੋਣ ਤੇ ਕੱਟਦੇ ਹਨ? ਸੋ ਇੱਕ ਵਰਗ ਦੇ ਕੋਣ ਦੂਜੇ ਨੂੰ ਕਿਹੜੇ ਕੋਣ ਤੇ ਕੱਟਦੇ ਨੇ? ਨੱਬੇ ਡਿਗਰੀ ਤੇ। ਜਿਹੜੇ ਵਰਗ ਦੇ ਘਾਤ ਡਾਇਗੋਨਲਸ ਇੱਕ ਦੂਜੇ ਨੂੰ ਕਿਹੜੇ ਤੇ ਕੱਟਦੇ? ਨੱਬੇ ਡਿਗਰੀ। ਵਰਗ ਦੇ ਦੋਵੇਂ ਘਾਤ ਇੱਕ ਦੂਜੇ ਨੂੰ ਬਿਲਕੁਲ ਵਿਚਕਾਰ ਲੰਬ ਕੋਣ ਤੇ ਕੱਟਦੇ ਨੇਗੇ। ਤੇ ਨੈਕਸਟ ਆ ਜਾਊਗਾ, ਵਰਗ ਅੰਤਰਾਲ ਵੀਹ ਮਾਈਨਸ ਤੀਹ ਦੀ ਉੱਪਰਲੀ ਸੀਮਾ, ਉੱਪਰਲੀ ਵਰਗ ਸੀਮਾ ਹੈ। ਸੋ ਉੱਪਰਲੀ ਵਰਗ ਸੀਮਾ ਇਸ ਦੀ ਆਊਗੀ ਤੀਹ, ਜੇ ਹੇਠਲੀ ਪੁੱਛਿਆ ਜਾਵੇ ਤਾਂ ਵੀਹ ਆ ਜਾਊਗੀ। ਹੇਠਲੀ ਸੀਮਾ ਵੀਹ, ਉੱਪਰਲੀ ਸੀਮਾ ਤੀਹ ਹੈਗੀ ਤੁਹਾਡੀ। ਤੇ ਨੈਕਸਟ ਆ ਜਾਊਗਾ ਕੁਐਸਚਨ ਨੰਬਰ ਸੱਤ, ਚਾਰ ਸੌ ਦੇ ਵਰਗਾਂ ਵਿੱਚ ਚਾਰ ਸੌ ਦੇ ਵਰਗ ਵਿੱਚ ਸਿਫਰਾਂ ਦੀ ਗਿਣਤੀ ਹੋਵੇਗੀ। ਸੋ ਚਾਰ ਸੌ ਦਾ ਵਰਗ ਕਰਨਾ ਤੁਸੀਂ। ਸੋ ਆਜੂ ਚਾਰ ਸੌ ਦਾ ਸਕੁਏਅਰ ਕਰਕੇ ਸਿਫਰਾਂ ਦੀ ਗਿਣਤੀ ਆਜੂ ਚਾਰ, ਕਿਉਂਕਿ ਚਾਰ ਸੌ ਦਾ ਸਕੁਏਅਰ ਕਰਕੇ ਸੋਲਾਂ, ਇੱਕ ਲੱਖ ਸੱਠ ਹਜ਼ਾਰ ਆ ਗਿਆ ਹੁੰਦਾ, ਜਿਸ ਵਿੱਚ ਕਿੰਨੀਆਂ ਸਿਫਰਾਂ ਨੇ? ਇੱਕ, ਦੋ, ਤਿੰਨ, ਚਾਰ। ਸੋ ਚਾਰ ਸਿਫਰਾਂ ਨੇ। ਸੋ ਸਕੁਏਅਰ ਹੀ ਕਰਨਾ ਸਿੱਧਾ, ਚਾਰ ਸੌ ਨੂੰ ਚਾਰ ਸੌ ਨਾਲ ਗੁਣਾ ਕਰਨੀ ਆ ਦੁਬਾਰੇ। ਸੋ ਜਿਹੜਾ ਆਨਸਰ ਆਜੂ ਉਹਦੇ 'ਚ ਪਿੱਛੇ ਤੁਸੀਂ ਸਿਫਰਾਂ ਮਤਲਬ ਜ਼ੀਰੋਆਂ ਦੇਖਣੀਆਂ ਕਿੰਨੀਆਂ ਹੁੰਦੀਆਂ ਨੇਗੀਆਂ। ਤੇ ਨੈਕਸਟ ਆਜੂ ਵਰਗਮੂਲ, ਭਾਵੇਂ ਅੰਡਰ ਰੂਟ ਵੀ ਕਹਿੰਦੇ ਨੇ ਇਹਨੂੰ ਇੰਗਲਿਸ਼ 'ਚ। ਸੋ ਇੱਕ ਸੌ ਚੁਤਾਲੀ ਦਾ ਵਰਗਮੂਲ ਕਿੰਨਾ ਹੁੰਦਾ? ਸੋ ਆਜੂ ਬਾਰਾਂ, ਬਾਰਾਂ ਨੂੰ ਬਾਰਾਂ ਨਾਲ ਮਲਟੀਪਲਾਈ ਕਰਕੇ ਇੱਕ ਸੌ ਚੁਤਾਲੀ ਆ ਜਾਂਦਾ। ਜਦੋਂ ਇਸ ਦਾ ਬਾਰਾਂ ਆ ਜਾਊਗਾ ਦੋ। ਸੋ ਜਿਹੜਾ ਵਰਗਮੂਲ ਆ ਇੱਕ ਸੌ ਚੁਤਾਲੀ, ਇਹ ਅੰਡਰ ਰੂਟ 'ਚ ਬਾਰਾਂ ਨੂੰ ਬਾਰਾਂ ਨਾਲ ਮਲਟੀਪਲਾਈ ਕਰਕੇ ਇਹਨਾਂ 'ਚੋਂ ਇੱਕ ਬਾਹਰ ਨਿਕਲ ਜਾਂਦਾ, ਸੋ ਵਰਗਮੂਲ ਇੱਥੇ ਕੱਟ ਜਾਂਦਾ ਹੈਗਾ ਤੇ ਇਕੱਲਾ ਬਾਰਾਂ ਆ ਜਾਂਦਾ ਆਨਸਰ। ਸੋ ਆਨਸਰ ਬੀ ਆਊ। ਤੇ ਨੈਕਸਟ ਆਊਗਾ ਕੁਐਸਚਨ ਨੰਬਰ ਤੁਹਾਡਾ ਨਾਈਨਥ, ਜਿਵੇਂ ਸਿਕਸ ਦਾ ਸਕੁਏਅਰ ਦੱਸਣਾ ਅਤੇ ਸੈਵਨ ਦੇ ਸਕੁਏਅਰ ਦੇ ਵਰਗਾਂ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਹਨ, ਸੋ ਇਹ ਦੱਸਣਾ ਤੁਸੀਂ। ਸੋ ਇਸ ਦਾ ਆਨਸਰ ਇਸ ਪ੍ਰਕਾਰ। ਸੋ ਇਸ ਦਾ ਆਨਸਰ ਇੱਥੇ ਸ਼ਾਇਦ। ਸੋ ਆਹ ਦੂਜਾ ਕੁਐਸਚਨ ਹੈ, ਜੇਕਰ ਸਕਰੀਨਸ਼ਾਟ ਲੈਣਾ ਸਕਰੀਨਸ਼ਾਟ ਲੈ ਸਕਦੇ ਇੱਥੋਂ ਵੀ। ਸੋ ਪਹਿਲਾਂ ਆਪਾਂ ਨੇ ਸ਼ਾਰਟ ਨੋਟ 'ਚ ਕਰੇ ਸੀ, ਹੁਣ ਇੱਕ ਹਰੇਕ ਕੁਐਸਚਨ ਡਿਟੇਲ 'ਚ ਤੁਹਾਨੂੰ ਪਤਾ ਲੱਗ ਜੂ ਕਿਵੇਂ ਆਨਸਰ ਆਇਆਗਾ। ਜਿਵੇਂ ਦੂਸਰਾ, ਥਰਡ, ਤੀਜਾ ਕੁਐਸਚਨ, ਫਿਰ ਆਜੂ ਤੁਹਾਡਾ ਚੌਥਾ ਕੁਐਸਚਨ, ਫਿਰ ਆਊ ਪੰਜਵਾਂ ਕੁਐਸਚਨ ਤੁਹਾਡਾ, ਫਿਰ ਆਜੂ ਛੇਵਾਂ ਕੁਐਸਚਨ, ਫਿਰ ਸੱਤਵਾਂ, ਫਿਰ ਅੱਠਵਾਂ ਕੁਐਸਚਨ। ਤੇ ਹੁਣ ਆਪਾਂ ਨੌਵਾਂ ਕੁਐਸਚਨ ਕਰਦੇ ਹਾਂ। ਜਿਵੇਂ ਸਿਕਸ ਦਾ ਸਕੁਏਅਰ ਆ ਜੂਗਾ ਛੱਤੀ, ਜਦੋਂ ਛੇ ਨੂੰ ਛੇ ਨਾਲ ਗੁਣਾ ਕਰੋਗੇ ਤੁਸੀਂ ਛੱਤੀ ਆ ਜਾਊਗਾ, ਫਿਰ ਸੱਤ ਤੋਂ ਸੱਤ ਉਣੰਜਾ ਆ ਜਾਂਦਾ ਹੈਗਾ। ਵਿਚਕਾਰ ਵਾਲੀਆਂ ਸੰਖਿਆਵਾਂ ਜਿਵੇਂ ਸੈਂਤੀ ਹੋ ਗਈ, ਸੈਂਤੀ, ਅਠੱਤੀ ਅਤੇ ਅਠਤਾਲੀ ਤੱਕ ਕੁੱਲ ਸੰਖਿਆਵਾਂ ਕਿੰਨੀਆਂ ਨੇਗੀਆਂ? ਬਾਰਾਂ। ਸੋ ਡੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜਾਊਗਾ। ਪ੍ਰਕਿਰਤਿਕ ਸੰਖਿਆਵਾਂ ਨੇ ਜਿਹੜੀਆਂ ਉਹ ਨੇਗੀਆਂ ਬਾਰਾਂ। ਅਤੇ ਨੈਕਸਟ ਜਿਹੜਾ ਕੁਐਸਚਨ ਆਊਗਾ ਤੁਹਾਡਾ ਟੈਂਥ, ਤਿੰਨ ਸਮਭੁਜਾ ਵਾਲੇ ਘਣ ਦਾ ਆਇਤਨ ਕੀ ਹੋਵੇਗਾ? ਸੋ ਘਣ ਦਾ ਆਇਤਨ ਦੱਸਣਾ ਤੁਸੀਂ। ਪਹਿਲਾਂ ਤਿੰਨੋਂ ਇੱਕ ਭੁਜਾ ਘਣ ਦਾ ਆਇਤਨ, ਜੇ ਇੱਕ ਭੁਜਾ ਇਕੁਅਲ ਟੂ ਤਿੰਨ ਹੋਵੇ ਤਾਂ ਜਿਹੜਾ ਇਹਦਾ ਆਇਤਨ ਹੁੰਦਾ ਇਕੁਅਲ ਟੂ ਹੋਊਗਾ ਸਾਈਡ ਦਾ ਸਕੁਏਅਰ, ਭੁਜਾ ਦਾ ਸਕੁਏਅਰ ਕਰਨਾ ਤੁਸੀਂ, ਕਿਊਬ ਕਰਨਾ ਭੁਜਾ ਭੁਜਾ ਦਾ। ਸੋ ਤਿੰਨ ਦਾ ਕਿਊਬ ਇਸ ਤਰ੍ਹਾਂ ਦਾ, ਤਿੰਨ ਨੂੰ ਤਿੰਨ ਨਾਲ ਗੁਣਾ ਕਰਨਾ, ਤਿੰਨ ਨੂੰ ਤਿੰਨ ਨਾਲ ਕਰੇ ਨੌ, ਨੌ ਤੀਆ ਸਤਾਈ, ਸੋ ਸਤਾਈ ਇਸ ਦਾ ਆਨਸਰ ਆ ਜਾਊਗਾ ਤੁਹਾਡਾ। ਸੋ ਸੀ ਆਪਸ਼ਨ ਇਸ ਦਾ ਰਾਈਟ ਆਨਸਰ। ਅਤੇ ਲੈ ਪਿੱਛੇ ਤੁਸੀਂ ਆਹ ਜ਼ਰੂਰ ਲਿਖਣਾ ਗਾ, ਸੈਂਟੀਮੀਟਰ ਦਾ ਕਿਊਬ। ਅਤੇ ਨੈਕਸਟ ਆ ਜਾਊਗਾ ਸਿਕਸ ਦਾ ਕਿਊਬ ਮਾਈਨਸ ਫੋਰ ਦਾ ਕਿਊਬ। ਸੋ ਨਾਈਨਥ ਦਾ ਆਨਸਰ ਆ ਜੂ ਤੁਹਾਡਾ ਜਿਹੜਾ ਸਿਕਸ ਦਾ ਕਿਊਬ ਤੇ ਫੋਰ ਦਾ ਕਿਊਬ। ਸਿਕਸ ਦਾ ਕਿਊਬ ਹੁੰਦਾ ਟੂ ਟੂ ਹੰਡਰਡ ਸਿਕਸਟੀਨ ਅਤੇ ਫੋ ਫੋਰ ਦਾ ਸਕੁਏਅਰ ਹੁੰਦਾ ਤੁਹਾਡਾ ਜਿਹੜਾ ਸਿਕਸਟੀ ਫੋਰ ਹੁੰਦਾ। ਅਤੇ ਨੈਕਸਟ ਆ ਜਾਊਗਾ ਤੁਸੀਂ ਮਲਟੀ ਫਿਰ ਘਟਾਉਣਾ ਗਾ, ਇਸ ਦੇ ਵਿੱਚੋਂ ਘਟਾ ਕੇ ਤੁਹਾਡਾ ਆ ਜੂ ਜਿਹੜਾ ਲਾਸਟ ਆਨਸਰ ਉਹ ਆ ਜੂ ਵਨ ਫਿਫਟੀ ਟੂ। ਸੋ ਬੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜੂ ਤੁਹਾਡਾ। ਸੋ ਇੱਥੇ ਮੈਥਡ ਤੁਹਾਨੂੰ ਦੱਸਿਆ ਹੋਇਆ ਕਿ ਤੁਸੀਂ ਕਿਵੇਂ ਕਰਨਾ ਹਰੇਕ ਕੁਐਸਚਨ। ਅਤੇ ਨੈਕਸਟ ਕੁਐਸਚਨ ਆ ਜੂ, ਸੰਖਿਆ ਐਨ ਦਾ ਘਣ ਕੀ ਹੈ? ਸੋ ਐਨ ਮਤਲਬ ਨਾਈਨ ਦਾ ਘਣ ਕੀ ਹੈ? ਨਾਈਨ ਦਾ ਕਿਊਬ ਪੁੱਛਿਆ ਤੁਹਾਤੋਂ। ਸੋ ਨੌ ਨੂੰ ਨੌ ਨਾਲ ਗੁਣਾ ਕਰਕੇ ਨੌ ਨੌ ਇਕਿਆਸੀ, ਇਕਿਆਸੀ ਨੌ ਸੱਤ ਸੌ ਉਨੱਤੀ। ਸੋ ਡੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜੂ ਤੁਹਾਡਾ। ਅਤੇ ਨੈਕਸਟ ਆ ਜੂ ਤੁਹਾਡਾ ਜਿਹੜਾ ਕੁਐਸਚਨ, ਫੋਰ ਦਾ ਕਿਊਬ ਪਲੱਸ ਫਾਈਵ ਦਾ ਸਕੁਏਅਰ, ਇਹਨਾਂ ਦੀ ਅੱਗੇ ਜਿਹੜੀ ਵੈਲਿਊ ਜਿਹੜੀ ਪਾਵਰ ਆ ਉਹ ਜ਼ੀਰੋ ਆ। ਸੋ ਇਸ ਦਾ ਆਨਸਰ ਇਸ ਪ੍ਰਕਾਰ ਹੈਗਾ, ਪਹਿਲਾਂ ਫੋਰ ਦਾ ਸਕੁਏਅਰ ਜਿਹੜਾ ਕਿਊਬ ਆ ਉਹ ਫਿਫਟੀ ਸਿਕਸਟੀ ਫੋਰ ਆ ਜੂ ਅਤੇ ਫਾਈਵ ਦਾ ਸਕੁਏਅਰ ਆ ਜੂ ਟਵੰਟੀ ਫਾਈਵ, ਅਤੇ ਇਹਨਾਂ ਦਾ ਫਿਰ ਪਲੱਸ ਕਰਨਾ, sixty four plus twenty five equal to ਆ ਜੂ eighty nine degree. So C option ਇਸ ਦਾ ਰਾਈਟ ਆਨਸਰ ਆ ਜਾਊਗਾ ਏਟੀ ਨਾਈਨ। ਪਹਿਲੇ ਦਾ ਆ ਤੇ ਪਹਿਲਾਂ ਦੂਜੇ ਦਾ। ਅਤੇ ਨੈਕਸਟ ਜਿਹੜਾ ਕੁਐਸਚਨ ਆ ਜੂ ਤੁਹਾਡਾ, ਟੂ ਦੀ ਪਾਵਰ ਏਟ ਆ ਗਈ, ਡਿਵਾਈਡ ਕਰਨਾ ਟੂ ਦੀ ਪਾਵਰ ਫੋਰ ਨਾਲ। ਸੋ ਇੱਥੇ ਥੋੜ੍ਹਾ ਜਿਹਾ ਇੱਥੇ ਥੋੜ੍ਹਾ ਜਿਹਾ ਦਿੱਕਤ ਆ ਗਈ ਇਹਨਾਂ ਨੂੰ ਕੁਐਸਚਨ 'ਚ। ਸੋ ਇੱਥੇ ਆਪਾਂ ਕਰਕੇ ਦੇਖ ਲੈਂਦੇ ਸੋਲਵ।
ਦੋ ਨੂੰ ਮਲਟੀਪਲਾਈ ਕਰਨਾ ਅੱਠ ਵਾਰ, ਜਿਵੇਂ two to the four, four to the eight, eight to the sixteen ਤੇ sixteen to the thirty two, thirteen to ਦਾ ਆਜੂ sixty four, ਅੱਗੇ sixty four ਦਾ ਆਜੂ ਤੁਹਾਡਾ one two eight, ਅੱਗੇ one two eight ਦਾ ਆਜੂ ਤੁਹਾਡਾ ਆਜੂਗਾ six three ਤੇ two, two hundred thirty six। ਸੋ two hundred thirty six ਨੂੰ ਜਿਹੜਾ ਤੁਸੀਂ ਡਿਵਾਈਡ ਕਰਨਾ ਗਾ। ਸੋ ਚਾਰ ਹੋ ਚੁੱਕੇ ਨੇ two hundred thirty six। ਤੇ ਇੱਥੇ ਕਰਨਾ ਤੇ ਜਿਵੇਂ ਤੁਸੀਂ two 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 ਤੇ ਮਲਟੀਪਲਾਈ two, four, eight ਤੇ sixteen, two hundred। ਸੋ ਆਨਸਰ ਇਸ ਪ੍ਰਕਾਰ ਕਰਨਾ, ਤੁਸੀਂ two hundred thirty six ਨੂੰ ਡਿਵਾਈਡ ਕਰਨਾ sixteen ਤੇ। ਇਹ ਡਿਵਾਈਡ ਕਰਕੇ ਤੁਹਾਡਾ ਜਿਹੜਾ ਆਨਸਰ ਆ ਜਾਊਗਾ ਉਹ ਇਹਨਾਂ 'ਚ ਇੱਕ ਹੋਊਗਾ। ਜਿਵੇਂ sixteen ਦੇ ਪਹਾੜੇ 'ਤੇ ਇਹ ਆ ਜਾਊਗਾ ਤੁਹਾਡੇ ਨੰਬਰ। ਸੋ ਆਨਸਰ ਇੱਥੇ ਹੀ ਆਇਆ, ਸਮਝ 'ਚ ਆ ਗਿਆ ਤੁਹਾਡਾ ਕਿੰਨੇ 'ਤੇ ਆਊਗਾ, ਇਹ ਸੋਲਾਂ 'ਤੇ ਆ ਜਾਊਗਾ। ਸੋ ਡੀ ਆਪਸ਼ਨ ਰਾਈਟ ਆਨਸਰ ਆ ਜੂ ਇਸਦਾ। ਅੱਗੇ five square ਵਿੱਚ ਆਧਾਰ ਕੀ ਹੈਗਾ? ਸੋ five square ਦਾ ਜਿਹੜਾ ਬੇਸ ਇਕੁਅਲ ਟੂ five ਆ, ਕਿਉਂਕਿ ਐਕਸਪੋਨੈਂਟ ਐਕਸਪੋਨੈਂਟ ਹੈ ਜਿਹੜਾ two ਆ ਤੇ ਉਹਦਾ ਆਧਾਰ ਕੀ ਹੈਗਾ five। ਸੋ ਸੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜੂ ਤੁਹਾਡਾ। ਤੇ ਨੈਕਸਟ ਜਿਹੜਾ ਲਾਸਟ, ਇੱਕ ਸਮ ਚਤੁਰਭੁਜ ਵਿੱਚ ਲਾਗਵੇਂ ਕੋਣ ਬਰਾਬਰ ਹੋਣ ਤਾਂ ਉਹ ਕਿਹੜੀ ਚਤੁਰਭੁਜ ਬਣਦੀ ਆ? ਸੋ ਉਹ ਹੁੰਦੀ ਆ ਆਇਤ। ਕਾਰਨ ਵਿੱਚ ਐਡਜੁਆਇੰਟ ਐਂਗਲ ਹਰ ਕੋਣ ਨੱਬੇ ਡਿਗਰੀ ਹੋ ਜਾਂਦੇ ਨੇ ਤੇ ਉਹ ਆਇਤ ਬਣਦਾ ਹੈ ਜਦੋਂ ਹਰੇਕ ਹਰ ਕੋਣ ਨੱਬੇ ਡਿਗਰੀ ਹੋ ਜਾਏ। ਸੋ ਬੀ ਆਪਸ਼ਨ ਇਸ ਦਾ ਰਾਈਟ ਆਨਸਰ ਹੈਗਾ, ਰੈਕਟੈਂਗਲ। ਤੇ ਨੈਕਸਟ ਹੁਣ ਤੁਹਾਡੀਆਂ ਆ ਜਾਂਦੀਆਂ ਨੇ ਸਹੀ ਜਾਂ ਗਲਤ। ਸੋ ਜ਼ੀਰੋ ਦਾ ਗੁਣਾਤਮਕ ਉਲਟ ਸੰਭਵ ਨਹੀਂ ਹੈ, ਸਹੀ ਜਾਂ ਗਲਤ? ਸੋ ਆਜੂ ਸਹੀ। ਗੁਣਾਤਮਕ ਉਲਟ ਕਿਸੇ ਸੰਖਿਆ ਦਾ ਇੱਕ ਨੂੰ ਭਾਗ ਉਸ ਸੰਖਿਆ ਨਾਲ ਹੁੰਦਾ ਗਾ। ਸੋ ਇੱਕ ਭਾਗ ਜ਼ੀਰੋ ਅਪਰਿਭਾਸ਼ਿਤ ਹੈਗਾ। ਤੇ ਨੈਕਸਟ ਹੈ ਜੀ ਜਿਹੜਾ ਕੁਐਸਚਨ ਤੁਹਾਡਾ ਬੀ, ਸਮ ਚਤੁਰਭੁਜ ਦੀਆਂ ਲਾਗਵੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਸੋ ਸਮ ਸਮ ਚਤੁਰਭੁਜ ਦੀਆਂ ਲਾਗਵੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ, ਗਲਤ, ਕਿਉਂਕਿ ਸਮ ਚਤੁਰਭੁਜ ਜਿਹਨੂੰ ਆਪਾਂ ਪੈਰਲੋਗ੍ਰਾਮ ਕਹਿੰਦੇ ਇੰਗਲਿਸ਼ 'ਚ, ਦੀਆਂ ਵਿਰੁੱਧ ਭੁਜਾਵਾਂ ਬਰਾਬਰ ਹੁੰਦੀਆਂ ਨੇ, ਲਾਗਵੀਆਂ ਨਹੀਂ। ਤੇ ਨੈਕਸਟ ਅੱਜ ਤੁਹਾਡਾ, ਨਿਰੀਖਣ ਦੇ ਸੰਗ੍ਰਹਿ ਨੂੰ ਜੋ ਕਿ ਆਰੰਭ ਵਿੱਚ ਇਕੱਠੇ ਕੀਤੇ ਜਾਂਦੇ ਹਨ ਮੂਲ ਅੰਕੜੇ ਆਖਦੇ ਹਨ। ਸੋ ਆਜੂ ਸਹੀ। ਜਦੋਂ ਅਸੀਂ ਸਰਵੇ ਜਾਂ ਮੇਜ਼ਰਮੈਂਟ ਕਰਕੇ ਡਾਟਾ ਡਾਇਰੈਕਟ ਇਕੱਠਾ ਕਰਦੇ ਹਾਂ ਤਾਂ ਇਹਨਾਂ ਨੂੰ ਮੂਲ ਅੰਕੜੇ ਪ੍ਰਾਇਮਰੀ ਡਾਟਾ ਕਹਿੰਦੇ ਹਨ। ਸੋ ਇਹ ਜੀ ਸਹੀ। ਨੈਕਸਟ ਆ ਜੀ, ਛੜ ਗ੍ਰਾਫ ਅਤੇ ਆਇਤ ਚਿੱਤਰ ਵਿੱਚ ਕੋਈ ਅੰਤਰ ਨਹੀਂ। ਸੋ ਗਲਤ ਆ ਜੀ। ਬਾਰ ਗ੍ਰਾਫ ਵਿੱਚ ਛੜਿਆਂ ਛੜ ਛੜੀਆਂ ਦੇ ਵਿਚਕਾਰ ਖਾਲੀ ਜਗ੍ਹਾ ਹੁੰਦੀ ਹੈ, ਇਹ ਡਿਸਕ੍ਰੀਟ ਡਾਟਾ ਲਈ ਹੁੰਦਾ। ਹਿਸਟੋਗ੍ਰਾਮ ਵਿੱਚ ਬਾਰਸ ਕੰਟੀਨਿਊਟ ਹੁੰਦੇ ਨੇ, ਕੰਟੀਨਿਊਸ ਹੁੰਦੀਆਂ ਨੇ ਤੇ ਇਹ ਕੰਟੀਨਿਊਸ ਡਾਟਾ ਲਈ ਹੁੰਦੇ ਆ। ਸੋ ਤੁਸੀਂ ਦੇਖਿਆ ਵੀ ਹੋਣਾ ਇੱਕ ਚਿੱਤਰ ਤੇ ਸਾਈਡ ਗ੍ਰਾਫ ਦੇ ਵਿੱਚ। ਤੇ ਨੈਕਸਟ ਆ ਜਾਊਗਾ ਉਣਤਾਲੀ ਇੱਕ ਪੂਰਨ ਵਰਗ ਸੰਖਿਆ ਹੈ। ਸੋ ਆਜੂ ਟਰੂ, ਕਿਉਂਕਿ ਇਹ ਸੱਤ ਦਾ ਸਕੁਏਅਰ ਆ। ਤੇ ਉਣਤਾਲੀ ਦਾ ਘਣ ਇਕਾਈ ਅੰਕ ਇੱਕ ਹੈ। ਸੋ ਆਜੂ ਗਲਤ, ਕਿਉਂਕਿ ਉਣਤਾਲੀ ਦਾ ਜਿਹੜਾ ਕਿਊਬ ਬਣਦਾ ਗਾ ਪੰਜ ਨੌਂ ਤਿੰਨ ਇੱਕ ਨੌਂ, ਇਸ ਦਾ ਇਕਾਈ ਅੰਕ ਆ ਜਿਹੜਾ ਪਹਿਲਾ ਅੰਕ ਹੁੰਦਾ ਇਕਾਈ ਅੰਕ, ਉਹ ਕਿੰਨਾ ਗਾ? ਨੌਂ ਆ। ਸੋ ਇੱਕ ਨਹੀਂ ਹੈਗਾ, ਇਹ ਗਲਤ ਆ ਜੀ ਤੁਹਾਡਾ। ਸੋ ਇਸ ਤਰ੍ਹਾਂ ਤੁਸੀਂ ਕਰਨਾ ਇਹ ਕੁਐਸਚਨ ਜਾਂ ਇਸ ਤਰ੍ਹਾਂ ਦਾ ਕੁਐਸਚਨ ਆਇਆ। ਤੇ ਨੈਕਸਟ ਆ ਜਾਊਗਾ ਜਿਹੜਾ ਲਾਸਟ ਆ ਤੁਹਾਡਾ, ਦੋ ਦੀ ਪਾਵਰ ਜ਼ੀਰੋ ਇਕੁਅਲ ਟੂ ਹੁੰਦਾ ਗਾ। ਸੋ ਗਲਤ, ਦੋ ਦੀ ਪਾਵਰ ਇਕੁਅਲ ਜ਼ੀਰੋ, ਸੋ ਆ ਜਾਊਗਾ ਜ਼ੀਰੋ ਹੀ ਆਊ ਇਸਦਾ। ਇੱਥੇ ਦੋ ਦੀ ਪਾਵਰ ਜ਼ੀਰੋ, ਸੋ ਆ ਜਾਊ ਇੱਕ ਆਊਗਾ। ਅਗਰ ਦੋ ਦੀ ਪਾਵਰ ਜ਼ੀਰੋ ਹੋਵੇ ਤਾਂ ਉਹ ਪਾਵਰ ਕੀ ਹੁੰਦੀ ਹੈ? ਹਮੇਸ਼ਾ ਇੱਕ ਹੁੰਦੀ ਹੈ, ਨਾ ਕਿ ਦੋ ਹੁੰਦੀ। ਤੇ ਨੈਕਸਟ ਆ ਜਾਣਗੇ ਤੁਹਾਡੀ ਫਿਲ ਇਨ ਬਲੈਂਕਸ। ਸੋ ਅੱਠ ਜਿਹੜਾ ਉਹਦਾ ਮਾਈਨਸ ਦਾ ਦੋ ਆਊਗਾ, ਉਹਦੀ ਪਾਵਰ ਆ ਜੂਗੀ ਇਕੁਅਲ ਆ ਜੂ ਇੱਕ ਅਪੋਨ ਚੌਂਹਠ, ਕਿਉਂਕਿ ਅੱਠ ਨੂੰ ਜਦੋਂ ਆਪਾਂ ਜਦੋਂ ਆਪਾਂ ਪਲੱਸ 'ਚ ਕਰਾਂਗੇ ਪਾਵਰ ਤਾਂ ਇਸ ਤਰ੍ਹਾਂ ਆ ਜਾਂਦਾ ਹੁੰਦਾ ਗਾ। ਤੇ ਜਿਹੜਾ ਆਨਸਰ ਆ ਜੂ ਇੱਕ ਬਟੇ ਚੌਂਹਠ ਆਊ। ਤੇ ਦੋ ਪਰਿਮੇय ਸੰਖਿਆਵਾਂ ਦੇ ਵਿਚਕਾਰ ਡੈਸ਼ ਸੰਖਿਆਵਾਂ ਹੁੰਦੀਆਂ ਨੇ। ਸੋ ਆ ਜਾਊਗਾ ਅਨੰਤ ਸੰਖਿਆਵਾਂ। ਜੇਕਰ ਤੁਸੀਂ ਹੁਣ ਤੱਕ ਵੀਡੀਓ ਦੇਖੀ ਆ ਤਾਂ ਤੁਹਾਨੂੰ ਆਹ ਕੁਐਸਚਨ ਆ ਜਿਹੜਾ ਹਰ ਵਾਰ ਆਉਂਦਾ ਗਾ ਪੇਪਰ 'ਚ। ਸੋ ਇਹ ਇੰਪੋਰਟੈਂਟ ਕੁਐਸਚਨ ਆ ਤੁਹਾਡਾ। ਕਿਸੇ ਵੀ ਦੋ ਰਿਲੇਸ਼ਨਲ ਸੰਖਿਆਵਾਂ ਦੇ ਵਿਚਕਾਰ ਹਮੇਸ਼ਾ ਹੋਰ ਬਹੁਤ ਸਾਰੀਆਂ ਰਿਲੇਸ਼ਨਲ ਸੰਖਿਆਵਾਂ ਪਾਈਆਂ ਜਾਂਦੀਆਂ ਨੇਗੀਆਂ। ਤੇ ਨੈਕਸਟ ਅੱਜ ਤੁਹਾਡਾ ਜਿਹੜਾ ਕੁਐਸਚਨ ਹੈਗਾ, ਜੇਕਰ x plus ਤਿੰਨ ਇਕੁਅਲ ਟੂ ਬਾਰਾਂ ਤਾਂ x equal to ਹੋਊਗਾ। ਸੋ ਸਿੰਪਲ ਹੀ ਆ, ਬਾਰਾਂ ਚੋਂ ਤਿੰਨ ਘਟਾਉਣੇ ਨੇ ਤੁਸੀਂ, ਸੋ ਆ ਜਾਊਗਾ ਨੌਂ ਇਸ ਦਾ ਆਨਸਰ। ਤੇ ਨੈਕਸਟ ਕੁਐਸਚਨ ਹੈਗਾ, ਸਮਾਂਤਰ ਚਤੁਰਭੁਜ ਦੇ ਸਮਕੋਣ ਡੈਸ਼ ਹੁੰਦੇ ਹਨ। ਸੋ ਇੱਕ ਸਮਾਂਤਰ ਚਤੁਰਭੁਜ ਆ, ਸੋ ਉਹਦੇ ਸਾਰੇ ਕੋਣ ਕੀ ਹੁੰਦੇ ਨੇ? ਬਰਾਬਰ ਹੁੰਦੇ ਨੇ। ਸੋ ਪੈਰਲਲੋਗ੍ਰਾਮ ਵਿੱਚ ਆਪੋਜ਼ਿਟ ਐਂਗਲਸ ਇਕੁਅਲ ਹੁੰਦੇ ਨੇ। ਤੇ ਨੈਕਸਟ ਆ ਜਾਊਗਾ ਤੁਹਾਡਾ, ਪਾਈ ਚਾਰਟ ਵਿੱਚ ਸਾਰੇ ਕੇਂਦਰੀ ਕੋਣਾਂ ਦਾ ਜੋੜ ਡੈਸ਼ ਹੁੰਦਾ। ਸੋ ਪਾਈ ਚਾਰਟ ਦੇ ਵਿੱਚ ਤਿੰਨ ਸੌ ਸੱਠ ਡਿਗਰੀ ਹੁੰਦਾ ਸਾਰੇ। ਸੋ ਇਹ ਇੱਕ ਤਿੰਨ ਸੌ ਸੱਠ ਡਿਗਰੀ ਦਾ ਐਂਗਲ ਹੁੰਦਾ ਗਾ ਜਿਹੜਾ ਹੁਣ ਪਾਈ ਚਾਰਟ ਦੇ ਵਿੱਚ ਹੁੰਦਾ। ਤੇ ਨੈਕਸਟ ਅੱਜ ਤੁਹਾਡਾ ਕੁਐਸਚਨ, ਟਾਂਕ ਸੰਖਿਆ ਦਾ ਵਰਗ ਹਮੇਸ਼ਾ ਡੈਸ਼ ਹੁੰਦਾ, ਟਾਂਕ ਜਾਂ ਜਿਸਤ। ਸੋ ਟਾਂਕ ਸੰਖਿਆ ਦਾ ਵਰਗ ਦੋ ਸੰਭਵ ਅਰਥ ਲੈ ਕੇ ਸਮਝਾਈਏ।
ਜਿਵੇਂ ਪਹਿਲਾ ਆ ਜਾਊਗਾ, ਜੇ ਜੋੜੀ ਈਵਨ ਸੰਖਿਆ ਤਾਂ ਜੋੜੀ ਸੰਖਿਆ ਦਾ ਵਰਗ ਹਮੇਸ਼ਾ ਜੋੜੀ ਹੁੰਦਾ। ਜੇ ਮਤਲਬ ਤਿਕੋਣ ਨਾਲ ਸੰਬੰਧਿਤ ਆ ਤਾਂ ਉਹ ਬਾਕੀ ਨਹੀਂ ਮਿਲਿਆ। ਸੋ ਇਹਦਾ ਆਜੂ ਹਮੇਸ਼ਾ ਈਵਨ ਹੁੰਦਾ ਗਾ। ਤੇ ਨੈਕਸਟ ਜਿਹੜਾ ਜਿਸਤ ਹੁੰਦਾ, ਬਾਕੀ ਇੱਕ ਵਾਰ ਤੁਸੀਂ ਮਾਸਟਰ ਤੋਂ ਕਲੀਅਰ ਕਰ ਲਿਓ ਆਪਣੇ ਤੋਂ। ਤੇ ਨੈਕਸਟ, ਜਦੋਂ ਕਿਸੇ ਵੀ ਸੰਖਿਆ ਦੀ ਘਾਤ ਤਿੰਨ ਹੁੰਦੀ ਹੈ ਤਾਂ ਉਹ ਸੰਖਿਆ ਦਾ ਡੈਸ਼ ਹੁੰਦਾ ਹੈ। ਸੋ ਇਹ ਹੁਣ ਆਪਾਂ ਕਰਕੇ ਹਟਿਆਂਗੇ ਇੰਨੇ ਵਾਰ। ਜਦੋਂ ਘਾਤ ਮਤਲਬ ਪਾਵਰ ਤਿੰਨ ਹੋਵੇ ਤਾਂ ਉਹ ਹੁੰਦਾ ਹਮੇਸ਼ਾ ਘਣ, ਜੇ ਸਕੁਏਅਰ ਹੋਵੇ ਸੋ ਆ ਜਾਊਗਾ ਵਰਗ। ਸੋ ਇਸ ਪ੍ਰਕਾਰ ਜਿਹੜਾ ਆਪਾਂ ਇਹ ਕੁਐਸਚਨ ਭਾਗ ਊੜਾ ਆਪਣਾ ਕੰਪਲੀਟ ਹੋ ਚੁੱਕਾ। ਭਾਗ ਵਾਲਾ ਆਪਾਂ ਨੈਕਸਟ ਵੀਡੀਓ 'ਚ ਕਰਵਾਵਾਂਗੇ ਨੈਕਸਟ ਡੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਸੋ ਜੇਕਰ ਕਿਸੇ ਨੂੰ ਪ੍ਰਕਾਰ ਦਾ ਡਾਊਟ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇਕਰ ਕਿਸੇ ਨੂੰ ਸੋਲੂਸ਼ਨ ਪੀਡੀਐਫ ਚਾਹੀਦਾ ਤਾਂ WhatsApp channel ਤੇ ਜੁਆਇਨ ਹੋ ਸਕਦਾ।